ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਸ਼ਿਵ ਸੈਨਾ ਪੰਜਾਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸ੍ਰੀ ਹਰਜਿੰਦਰ ਸਿੰਘ ਧਾਮੀ ਜੀ ਨੂੰ ਇੱਕ ਲੈਟਰ ਭੇਜਿਆ, ਜਿਹਦੇ ਵਿੱਚ ਅਸੀਂ ਮੰਗ ਕੀਤੀ ਹੈ ਪਵਿੱਤਰ ਸਥਾਨ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸ੍ਰੀ ਹਨੂੰਮਾਨ ਚਾਲੀਸਾ ਕਰਾਉਣ ਦੀ ਸਾਨੂੰ ਅਨੁਮਤੀ ਦਿੱਤੀ ਜਾਵੇ। ਬਿਲਕੁਲ ਸੋਸ਼ਲ ਮੀਡੀਆ ਤੇ ਸਾਨੂੰ ਟੌਂਚਾਂ ਵੱਜ ਰਹੀਆਂ ਨੇ, ਲੋਕ ਵੀਡੀਓ ਵਾਇਰਲ ਕਰ ਰਹੇ ਨੇ ਵੀ ਜਿਹੜੀ ਗੁਰੂ ਘਰਾਂ ਵਿੱਚ ਨਮਾਜ਼ ਅਦਾ ਕੀਤੀ ਜਾ ਰਹੀ ਹੈ, ਸਿਰਫ ਹਿੰਦੂਆਂ ਨੂੰ ਜਲਾਉਣ ਵਾਸਤੇ ਕੀਤੀ ਜਾ ਰਹੀ ਹੈ। ਲੋਕ ਸਵਾਲ ਕਰ ਰਹੇ ਨੇ, ਲੋਕ ਫੋਨ ਕਰ ਰਹੇ ਨੇ ਵੀ ਪਹਿਲਾ ਹੱਕ ਤਾਂ ਸਨਾਤਨ ਧਰਮ ਦੇ ਲੋਕਾਂ ਦਾ ਬਣਦਾ ਵੀ ਗੁਰੂ ਘਰ 'ਚ ਅਗਰ ਕੁਝ ਹੋਣਾ ਚਾਹੀਦਾ ਸੀ, ਉੱਥੇ ਮਾਂ ਦੀ ਭਜਨ ਸੰਧਿਆ ਹੋਣੀ ਚਾਹੀਦੀ ਸੀ। ਅਗਰ ਹੋਣਾ ਚਾਹੀਦਾ ਸੀ, ਸ਼੍ਰੀ ਹਨੂੰਮਾਨ ਚਾਲੀਸੇ ਦਾ ਪਾਠ ਹੋਣਾ ਚਾਹੀਦਾ ਸੀ। ਅਗਰ ਹੋਣਾ ਚਾਹੀਦਾ ਸੀ ਤਾਂ ਚੰਡੀ ਦੀ ਵਾਰ ਦਾ ਪਾਠ ਹੋਣਾ ਚਾਹੀਦਾ ਸੀ। ਬਿਲਕੁਲ ਇਤਰਾਜ਼ ਹੈ ਸਾਨੂੰ, ਲੋਕਾਂ ਨੂੰ ਇਤਰਾਜ਼ ਹੈ ਵੀ ਜਿਹੜੀ ਪਹਿਲੀ ਸਾਂਝ ਦੀ ਗੱਲ ਜਿਹੜੀ ਸਾਡੇ ਨਾਲ ਹੋਣੀ ਚਾਹੀਦੀ ਸੀ, ਉਹ ਕਿਸੇ ਦੂਜੇ ਸਮਾਜ ਨਾਲ ਕੀਤੀ ਜਾ ਰਹੀ ਹੈ। ਰਿਸ਼ਤੇ ਤਾਂ ਸਾਡੇ ਸਾਂਝੇ ਨੇ, ਹਿੰਦੂਆਂ ਦੀ ਕੁੜੀਆਂ ਸਿੱਖਾਂ 'ਚ ਵਿਆਹੀ ਜਾਂਦੀਆਂ, ਸਿੱਖਾਂ ਦੀ ਕੁੜੀਆਂ ਹਿੰਦੂਆਂ 'ਚ ਵਿਆਹੀ ਜਾਂਦੀ ਨੇ, ਹੈਂ, ਸਾਂਝ ਕਿਤੇ ਹੋਰ ਪਾਈ ਜਾਂਦੀ ਨੇ। ਹਿੰਦੂ ਜਦੋਂ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ, ਉਦੋਂ ਜਿਹੜੇ ਪੰਜ ਪਿਆਰੇ ਸਾਜੇ ਗਏ, ਸਾਰੇ ਹਿੰਦੂ ਸਮਾਜ ਤੋਂ ਸੀਗੇ। ਮੁਗਲਾਂ ਨਾਲ ਲੜਾਈਆਂ ਕਿਹਨੇ ਲੜੀਆਂ? ਹਿੰਦੂ ਸਮਾਜ ਦੇ ਲੋਕਾਂ ਨੇ। ਸਾਂਝ ਕਿੱਧਰ ਪਾਈ ਜਾ ਰਹੀ ਹੈ? ਸਵਾਲ ਹੈ। ਲੋਕ ਕਹਿੰਦੇ ਨੇ ਸਾਂਝੀ ਗੱਲ ਕਰ ਦੋ, ਲੋਕ ਸੋਸ਼ਲ ਮੀਡੀਆ ਤੇ ਗੱਲ ਕਰਦੇ ਨੇ, ਲੋਕ ਫੋਨ ਕਰ ਕਰਕੇ ਸਾਨੂੰ ਸੁਣਾਉਂਦੇ ਨੇ ਵੀ ਆਹ ਕੀ ਹੋ ਰਿਹਾ, ਇਹ ਕਿਹੜਾ ਖੇਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੇਲ ਰਹੀ ਹੈ, ਕਿਹੜਾ ਖੇਲ ਖੇਲਿਆ ਜਾ ਰਿਹਾ, ਕਿਹੜਾ ਕੱਟੜਵਾਦ ਦਾ ਜ਼ਹਿਰ ਪੰਜਾਬ 'ਚ ਦੁਬਾਰਾ ਖੇਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਨੂੰ ਕਦੀ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਬਿਲਕੁਲ ਅੱਜ ਸ਼੍ਰੀ ਜਥੇਦਾਰ ਹਰਜੀਤ ਸਿੰਘ, ਜਥੇਦਾਰ ਧਾਮੀ ਸਾਹਿਬ ਦੀ ਵੱਡੀ ਫੋਟੋ ਲਾ ਕੇ ਅੱਜ ਅਸੀਂ ਪ੍ਰਚਾਰ ਸਮੱਗਰੀ ਜਾਰੀ ਕੀਤੀ ਹੈ, ਜਿਹਨੂੰ ਅਸੀਂ ਪੂਰੇ ਪੰਜਾਬ ਭਰ 'ਚ ਲਗਾਵਾਂਗੇ। ਇੱਕ ਸਵਾਲ ਕਰਾਂਗੇ, ਅਗਰ ਗੁਰੂ ਘਰ 'ਚ ਨਮਾਜ਼ ਅਦਾ ਹੋ ਸਕਦੀ ਹੈ ਤਾਂ ਸ਼੍ਰੀ ਹਨੂੰਮਾਨ ਚਾਲੀਸਾ ਕਿਉਂ ਨਹੀਂ? ਇਸ ਮੰਗ ਨੂੰ ਲੈ ਕੇ ਅਸੀਂ ਪੂਰੇ ਪੰਜਾਬ ਦੇ ਗਲੀ ਗਲੀ ਮੁਹੱਲੇ 'ਚ ਜਾਵਾਂਗੇ ਤੇ ਸਵਾਲ ਕਰਾਂਗੇ। ਅੱਜ ਤਾਂ ਇਹ ਸਵਾਲ ਰਾਜੀਵ ਟੰਡਨ ਕਰ ਰਿਹਾ ਹੈ। ਆਉਣ ਵਾਲਾ ਟਾਈਮ ਆਏਗਾ ਜਿੱਥੇ ਪਵਨ ਮਾਨ ਵੀ ਕਰੇਗਾ, ਉੱਥੇ ਸੰਦੀਪ ਥਾਪਰ ਕਰੇਗਾ, ਵਾਲੀਆ ਸਾਹਿਬ ਕਰਨਗੇ, ਗੌਰਵ ਸਾਹਿਬ ਕਰਨਗੇ, ਗਲੀ ਗਲੀ ਦੇ ਲੋਕ ਕਰਨਗੇ, ਲੋਕ ਸਵਾਲ ਕਰਨਗੇ। ਮੈਂ ਲੋਕਾਂ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਆ ਕੇ ਤੁਸੀਂ ਵੀ ਇਸ ਗੱਲ ਨੂੰ ਹਾਂ ਦਾ ਨਾਰਾ ਮਾਰੋ ਵੀ ਅਗਰ ਗੁਰੂ ਘਰ 'ਚ ਨਮਾਜ਼ ਅਦਾ ਹੋ ਸਕਦੀ ਹੈ ਤਾਂ ਸ਼੍ਰੀ ਹਨੂੰਮਾਨ ਚਾਲੀਸਾ ਦਾ ਪਾਠ ਕਿਉਂ ਨਹੀਂ? ਜੈਕਾਰਾ ਵੀਰ ਬਜਰੰਗੇ, ਹਰ ਹਰ
ਹਰ ਮਹਾਦੇਵ।
Subscribe to One India channel and never miss an update.